ਇਸ ਸਮੇਂ ਸਾਡੇ ਨਾਲ ਫੋਨ ਕਾਲ ਦੇ ਉੱਪਰ ਆਰਟੀਆਈ ਕਾਰਕੁਨ ਮਾਨਿਕ ਗੋਇਲ ਨੇ। ਤੁਸੀਂ ਅੱਜ ਸੁਬਾਹ ਜੀ ਇੱਕ ਟਵੀਟ ਕੀਤਾ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਆ ਗਿਆ, ਤੇ ਦੱਸੋ ਪਹਿਲਾਂ ਪੂਰਾ ਮਾਮਲਾ ਕੀ ਹੈ ਜੀ?
ਮਾਮਲਾ ਹੈ ਜੀ, ਜਿਹੜੇ ਆਪਣੇ ਅਮਰਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ Jaswant Singh Gajjan Majra, ਉਹ 40 ਕਰੋੜ ਦੀ ਬੈਂਕ ਠੱਗੀ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗੇ, ਪਟਿਆਲਾ ਸੈਂਟਰਲ ਜੇਲ੍ਹ।
ਜੀ, ਹੂੰ
ਉਸ ਮਸਲੇ ਦੇ ਵਿੱਚ ਤੇ ਉੱਥੋਂ ਪਤਾ ਲੱਗਿਆ ਸੀ ਸਾਨੂੰ ਕਿ 11 ਤਰੀਕ ਨੂੰ, 11 ਮਈ ਤੋਂ ਲੈ ਕੇ ਹੁਣ ਤੱਕ 31 ਦਿਨ ਹੋ ਗਏ ਆ, ਉਹ ਜੇਲ੍ਹ ਦੇ ਵਿੱਚ ਨਹੀਂ ਗਏ।
ਹੂੰ
ਤੇ ਜਦੋਂ ਪਤਾ ਕੀਤਾ ਕਿ ਉਹ ਉਸ ਤੋਂ ਬਾਅਦ ਉਹ ਰਜਿੰਦਰਾ ਹਸਪੀਟਲ ਦੇ ਜਿਹੜੇ ਪਹਿਲਾਂ ਕਾਰਡੀਓਲੋਜੀ ਡਿਪਾਰਟਮੈਂਟ ਦੇ ਵਿੱਚ ਸੀ, ਜਿਹੜਾ ਦਿਲ ਦੀਆਂ ਬਿਮਾਰੀਆਂ ਨਾਲ ਸੰਬੰਧਿਤ ਡਿਪਾਰਟਮੈਂਟ ਹੁੰਦਾ, ਉਸ ਤੋਂ ਬਾਅਦ ਯੂਰੋਲੋਜੀ ਡਿਪਾਰਟਮੈਂਟ ਦੇ ਵਿੱਚ ਐਡਮਿਟ ਹੋਏ।
ਹੂੰ ਜੀ।
ਇਹ ਉਹੀ ਡਿਪਾਰਟਮੈਂਟ ਨੇ ਦੋਨੇ ਜਿੱਥੇ ਏਸੀ ਲੱਗੇ ਹੋਏ ਨੇ, ਏਸੀ ਬਿਲਡਿੰਗਾਂ ਨੇਗੀਆਂ, ਬਾਕੀ ਹਸਪੀਟਲ ਦੇ ਵਿੱਚ ਏਸੀ ਬਿਲਡਿੰਗਾਂ ਨਹੀਂ ਹੈਗੀਆਂ।
ਹੂੰ
ਜਦੋਂ ਉੱਥੇ ਅਸੀਂ ਪਤਾ ਕੀਤਾ, ਅੰਦਰੋਂ ਡਾਕਟਰਾਂ ਨੇ ਸਾਨੂੰ ਜਿਹੜਾ ਦੱਸਿਆ ਕਿ ਸੂਤਰ ਕਹਿ ਲਓ, ਡਾਕਟਰ ਕਹਿ ਲਓ, ਕਿ ਇਹਨਾਂ ਨੂੰ 6 ਤਰੀਕ ਨੂੰ ਡਿਸਚਾਰਜ ਕੀਤਾ ਗਿਆ, ਉਹ ਵੀ ਇਸ ਗਰਾਊਂਡ ਤੇ ਕਿ ਇਸ ਤੋਂ ਬਾਅਦ ਅਸੀਂ ਰੱਖ ਨਹੀਂ ਸਕਦੇ, ਹੋਰ ਕਿਹੜੇ ਗਰਾਊਂਡ ਤੇ ਰੱਖੀਏ ਜਦੋਂ ਕੋਈ ਪੈਰਾਮੀਟਰ ਹੀ ਨਹੀਂ ਹੈਗਾ।
ਹੂੰ ਹੂੰ
ਤੁਸੀਂ ਦੇਖੋ ਵੀ 11 ਤਰੀਕ, 11 ਮਈ ਤੋਂ ਲੈ ਕੇ 6 ਜੂਨ ਤੱਕ ਕੋਈ ਸਰਜਰੀ ਹੋਈ, ਕੋਈ ਮੇਜਰ ਟ੍ਰੀਟਮੈਂਟ ਪਰਫਾਰਮ ਹੋਇਆ? ਕੋਈ ਆਮ ਬੰਦਾ ਜਦੋਂ ਹਸਪੀਟਲ ਦੇ ਵਿੱਚ ਦਾਖਲ ਹੁੰਦਾ ਸਿਰਫ ਇਨਵੈਸਟੀਗੇਸ਼ਨ ਲਈ, ਕੀ ਉਹਨੂੰ ਮਹੀਨਾ ਮਹੀਨਾ ਰੱਖਿਆ ਜਾਂਦਾ?
ਹੂੰ ਬਿਲਕੁਲ।
ਜਦੋਂ ਕੋਈ ਸਰਜਰੀ ਨਹੀਂ ਹੋਈ, ਕੋਈ ਵੱਡਾ ਪ੍ਰੋਸੀਜਰ ਪਰਫਾਰਮ ਨਹੀਂ ਹੋਇਆ, ਇਹ ਦੱਸਣ ਕੀ ਪਰਫਾਰਮ ਹੋਇਆ ਉੱਥੇ?
ਹੂੰ
ਉਸ ਤੋਂ ਬਾਅਦ ਤੁਸੀਂ ਉਹਨੂੰ ਡਿਸਚਾਰਜ ਕਰਕੇ ਉਹਨੂੰ ਕੋਈ ਰੈਫਰ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਐਮਰਜੈਂਸੀ 'ਚ ਦਾਖਲ ਹੋ ਕੇ ਫਿਰ ਯੂਰੋਲੋਜੀ ਡਿਪਾਰਟਮੈਂਟ 'ਚ ਹੋ ਗਏ।
ਹੂੰ ਹੂੰ
ਉਸ ਤੋਂ ਬਾਅਦ ਹੁਣ ਤੱਕ ਔਨ ਰਿਕਾਰਡ ਯੂਰੋਲੋਜੀ ਡਿਪਾਰਟਮੈਂਟ the doctor ਕਹਿ ਰਿਹਾ ਕਿ ਹਜੇ ਤੱਕ ਵੀ ਕੋਈ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਤੁਸੀਂ ਲਾ ਲਓ ਵੀ 7, 8, 9, 10, 11, 12, 7 ਦਿਨਾਂ ਦੀ ਇਨਵੈਸਟੀਗੇਸ਼ਨ ਹੀ ਚੱਲੀ ਜਾਂਦੀ ਹੈ।
ਹਾਂ, ਮਤਲਬ ਕਿ ਇੰਨੀ ਕਿਹੜੀ ਗੰਭੀਰ ਬਿਮਾਰੀ ਹੋ ਗਈ ਜਿਹੜਾ ਕਿ ਹਫ਼ਤੇ ਪਤਾ ਨਹੀਂ ਲੱਗ ਰਿਹਾ।
ਇਹੋ ਜਿਹੀ ਕੋਈ ਬਿਮਾਰੀ ਨਹੀਂ, ਕੋਈ ਇਹਨਾਂ ਨੂੰ ਕੋਈ ਨਾ ਇਹ ਪਹਿਲਾਂ ਦੱਸ ਸਕਿਆ ਵੀ ਮਹੀਨੇ ਦੇ ਵਿੱਚ ਕਿਹੜੀ ਸਰਜਰੀ ਕੀਤੀ, ਕੋਈ ਨਾ ਹੁਣ ਦੱਸ ਸਕਿਆ।
ਹੂੰ
ਇਕੱਲੀ ਇਨਵੈਸਟੀਗੇਸ਼ਨ ਲਈ ਇੰਨਾ ਟਾਈਮ ਕੌਣ ਹੁੰਦਾ? ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ, ਜੇ ਕੋਈ ਹੈਗੀ ਆ, ਉਹ ਕਰਕੇ 1-2 ਦਿਨ ਦੇ ਵਿੱਚ ਵਾਪਸ ਭੇਜੋ।
ਹੂੰ
ਜੇ ਕੋਈ ਡਾਇਗਨੋਜ਼ ਕਰਨਾ ਹੈ, ਕੋਈ ਆਪਣੀ ਟੈਸਟ ਕਰਨੇ ਆ, ਉਹ ਜੇਲ੍ਹਾਂ ਦੇ ਵਿੱਚ, ਨਵਜੋਤ ਸਿੱਧੂ ਜੇਲ੍ਹ ਦੇ ਵਿੱਚ ਬੰਦ ਸੀ, ਉੱਥੇ ਜਾਂਦੇ ਸੀ ਡਾਕਟਰ
ਹੂੰ
ਉਹਨਾਂ ਦਾ, ਉਹ ਚਾਹੇ ਉਹ ਆਰਥੋ ਵਾਲੇ ਡਾਕਟਰ ਸੀ, ਚਾਹੇ ਉਹ ਚੈਸਟ ਵਾਲੇ ਜਾਂਦੇ ਸੀ, ਉੱਥੇ ਜਾਂਦੇ ਸੀ। ਨਾਰਮਲ ਟ੍ਰੀਟਮੈਂਟ ਹੁੰਦਾ ਹੀ ਹੈ ਸਾਰੇ ਜਿਹੜੇ ਕੈਦੀ ਨੇ।
ਬਿਲਕੁਲ ਜੀ, ਬਿਲਕੁਲ।
ਤੇ ਦੂਜੀ ਗੱਲ, ਜੇ ਕੋਈ ਕੈਦੀ ਉੱਥੇ ਜਾਂਦਾ ਵੀ ਹੈ, ਉਹਨਾਂ ਲਈ ਸਪੈਸ਼ਲ ਜਿਹੜਾ ਕੈਦੀਆਂ ਲਈ ਇੱਕ ਵਾਰਡ ਬਣਿਆ ਹੁੰਦਾ, ਉਹ ਉੱਥੇ ਕਿਉਂ ਨਹੀਂ ਗਏ?
ਹੂੰ ਹੂੰ
ਤੁਸੀਂ ਕੋਈ ਟੈਸਟ ਕਰਨਾ, ਜਿਹੜੇ ਡਿਪਾਰਟਮੈਂਟ ਦੇ ਵਿੱਚ ਟੈਸਟ ਕਰਨਾ ਜਾਂ ਕੋਈ ਉੱਥੇ ਕੋਈ ਟ੍ਰੀਟਮੈਂਟ ਲੈਣਾ ਜਾਂ ਕੋਈ ਲੈ ਕੇ ਉਹਨੂੰ ਇੱਕ ਅੱਧੇ ਦਿਨ ਦੇ ਵਿੱਚ ਜਾਂ ਕੁਝ ਘੰਟਿਆਂ ਦੇ ਵਿੱਚ ਜਾ ਕੇ ਉਹਨੂੰ ਕੈਦੀਆਂ ਦੇ ਵਾਰਡ ਦੇ ਵਿੱਚ ਪਾਓ।
ਹੂੰ
ਏਸੀ ਵਾਰਡ ਦੇ ਵਿੱਚ ਜਾਂ ਏਸੀ ਕਮਰੇ ਦੇ ਵਿੱਚ ਉੱਥੇ ਰੱਖਣ ਦਾ ਕੀ ਫਾਇਦਾ? ਜਾਂ ਫਿਰ ਦੱਸੋ ਵੀ ਅਸੀਂ ਆਹ ਸਰਜਰੀ ਪਰਫਾਰਮ ਕੀਤੀ ਹੈ। ਕੁਛ ਨਹੀਂ ਜੀ, ਇਹ ਸਾਰਾ ਏਸੀ ਦੇ ਵਿੱਚ ਰਹਿਣ ਦਾ ਸਪੈਸ਼ਲ VIP treatment ਇੱਕ ਉਹ ਕਰਨ ਦਾ, ਰਿਸੀਵ ਕਰਨ ਦਾ ਤਰੀਕਾ ਆ ਕਿ ਗਰਮੀਆਂ ਕਿਵੇਂ ਅਸੀਂ ਏਸੀ ਦੇ ਵਿੱਚ ਟਪਾਈਏ।
ਹੂੰ
ਤੇ ਉੱਥੇ ਇੱਕ ਚੈਨਲ ਦਿਖਾ ਰਿਹਾ ਸੀ ਕਿ ਉੱਥੇ ਹੁਣ ਪਤਾ ਲੱਗਿਆ ਕਿ ਉੱਥੇ ਪੀਏ ਵੀ ਇਹਨਾਂ ਦਾ ਉੱਥੇ ਮੌਜੂਦ ਸੀ। ਜੁਡੀਸ਼ੀਅਲ ਕਸਟਡੀ ਦੇ ਵਿੱਚ ਆਪਦੇ ਬੰਦਿਆਂ ਦਾ, ਪਰਸਨਲ ਬੰਦਿਆਂ ਦਾ ਕੀ ਕੰਮ ਉੱਥੇ?
ਬਿਲਕੁਲ ਬਿਲਕੁਲ। ਤੇ ਇੱਕ ਵੀਡੀਓ ਹੋਰ ਸਾਹਮਣੇ ਆਈ ਹੈ, ਇੱਕ ਉੱਥੇ ਸੁਰੱਖਿਆ ਕਰਮੀ ਵੀ ਨਜ਼ਰ ਆ ਰਿਹਾ ਹੈ ਜੀ।
ਉੱਥੇ ਇਹਨਾਂ ਨੇ ਹੁਣ ਪੁਲਿਸ ਲਾਤੀ ਹੈ ਜੀ, ਕੋਈ ਤਾਂ ਮਿਲ ਨਾ ਸਕੇ, ਕੋਈ ਦੇਖ ਨਾ ਸਕੇ, ਕੋਈ ਉੱਥੇ ਜਾ ਨਾ ਸਕੇ।
ਹੂੰ।
ਜਦੋਂ ਟਵੀਟ ਕੀਤਾ, ਜਦੋਂ ਇਹ ਗੱਲ ਬਾਹਰ ਆਈ ਹੈ, ਉਸ ਤੋਂ ਬਾਅਦ ਇਹ ਹੁਣ ਲੁਕਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਮਤਲਬ ਜਿਹੜੀ ਸਰਕਾਰ ਬਦਲਾਵ ਦਾ ਹੂੰ।
ਗੱਲ ਤਾਂ ਉਹੀ ਹੈ ਨਾ, ਜਿਹੜੀ ਸਰਕਾਰ ਕਹਿ ਰਹੀ ਸੀ ਕਿ ਇਹਨਾਂ ਨੇ ਮੁਖਤਿਆਰ ਅੰਸਾਰੀ ਨੂੰ VVIP treatment ਦਿੱਤਾ ਹੈ। ਇਹਨਾਂ ਦਾ ਜੇਲ੍ਹ ਮੰਤਰੀ ਉਦੋਂ ਦਾ ਹਰਜੋਤ ਬੈਂਸ ਵਿਧਾਨ ਸਭਾ ਦੇ ਵਿੱਚ ਬੋਲ ਰਿਹਾ ਸੀ, ਮੁੱਖ ਮੰਤਰੀ ਸਾਹਿਬ ਕਿੰਨੀ ਵਾਰ ਕਹਿ ਚੁੱਕੇ ਆ ਇਹ VVIP treatment ਦੀ ਗੱਲ।
ਹੂੰ।
ਪਹਿਲਾਂ ਇਹਨਾਂ ਦੇ ਸਤਿੰਦਰ ਜੈਨ ਦੇ VVIP treatment ਦੀ ਗੱਲ ਬਾਹਰ ਆਈ, ਹੁਣ ਇਹ VVIP treatment ਬਾਹਰ ਆ ਰਿਹਾ ਕਿ ਕਿਵੇਂ ਇਹਨਾਂ ਦਾ ਜਿਹੜਾ ਇੱਕ ਕਰੋੜਪਤੀ ਅਰਬਪਤੀ MLA ਜਿਹੜਾ ਹੈਗਾ, ਉਹ ਗਰਮੀਆਂ ਦੇ ਵਿੱਚ ਉੱਥੇ ਹਸਪਤਾਲ ਦੇ ਵਿੱਚ AC ਦੇ ਉੱਤੇ VVIP treatment ਦੇ ਨਜ਼ਾਰੇ ਲੈ ਰਿਹਾ।
ਬਿਲਕੁਲ। ਹੂੰ। ਹੂੰ।
ਇਹ ਸਾਰਾ ਕੁਝ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਦਿਖਾਉਂਦਾ ਜੀ, ਕਿਵੇਂ ਇਹ ਦੂਜਿਆਂ ਤੇ ਇਲਜ਼ਾਮ ਲਾਉਂਦੇ ਆ ਤੇ ਆਪ ਇਹ ਉਹਨਾਂ ਨਾਲੋਂ ਵੀ ਵੱਡੇ VIP ਨੇ, ਉਹਨਾਂ ਨਾਲੋਂ ਵੀ ਵੱਧ ਗੱਡੀਆਂ, ਸਹੂਲਤਾਂ ਜਿਹੜੀਆਂ ਹੈਗੀਆਂ, ਭੱਤੇ ਇਹ ਲੈਂਦੇ ਨੇ ਤੇ ਉਹਨਾਂ ਤੋਂ ਵੱਧ VIP ਬਣ ਕੇ ਰਹਿੰਦੇ ਨੇ, ਤੇ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਹੈਗਾ ਝੂਠ ਬੋਲ ਕੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਸਿਆਸਤ ਕਰਦੇ ਨੇ।
ਹੂੰ। ਬਿਲਕੁਲ ਬਿਲਕੁਲ ਜੀ, ਪਰ ਮਾਨਕ ਜੀ, ਇਸ ਪੂਰੇ ਮਾਮਲੇ ਦੇ ਵਿੱਚ ਹੁਣ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਮੈਡੀਕਲ ਸੁਪਰਡੈਂਟ ਸੀ HS Rekhi ਜੀ, ਉਹਨਾਂ ਦੇ ਰੇਖੀ ਜੀ, ਉਹਨਾਂ ਦਾ ਅਸਤੀਫਾ ਵੀ ਆ ਗਿਆ।
ਦੇਖੋ ਜੀ, HS ਰੇਖੀ ਜੀ ਨੂੰ ਜਦੋਂ ਇਹਨਾਂ ਨੇ HS ਰੇਖੀ ਜੀ ਦੀ ਸੁਪਰਵਿਜ਼ਨ ਦੇ ਵਿੱਚ 6 ਤਰੀਕ ਨੂੰ ਇਹਨਾਂ ਨੂੰ ਡਿਸਚਾਰਜ ਕੀਤਾ ਕਿ ਅਸੀਂ ਹੋਰ ਤੁਹਾਨੂੰ ਕਿੰਨਾ ਕੁ ਰੱਖ ਲਈਏ ਇੱਥੇ ਇਸ ਗਰਾਊਂਡ ਤੇ, ਜਦੋਂ ਕੋਈ ਗਰਾਊਂਡ ਨਹੀਂ ਬਣਦਾ, ਸਾਰੇ ਪੈਰਾਮੀਟਰ ਸਹੀ ਨੇ।
ਹੂੰ। ਬਿਲਕੁਲ।
ਤਾਂ ਜਿੰਨਾ ਪਤਾ ਲੱਗਿਆ ਕਿ HS ਰੇਖੀ ਜੀ ਨੂੰ 7 ਤਰੀਕ ਨੂੰ CMO ਚ ਬੁਲਾਇਆ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀਗਾ।
ਹੂੰ। ਹੂੰ।
ਇਹੀ ਪਤਾ ਲੱਗਿਆ ਵੀ ਇਸ ਚੀਜ਼ ਤੋਂ ਦੁਖੀ ਸੀਗੇ ਕਿ ਮੈਂ ਹੋਰ ਕਿੰਨੇ ਗਰਾਊਂਡ ਤੇ ਰੱਖਾਂ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਇਹ ਸਾਰੇ ਦੇ ਵਿਚਾਲੇ ਇੱਕ ਪੂਰੇ ਰਜਿੰਦਰਾ ਹਸਪੀਟਲ ਦੇ ਮੈਡੀਕਲ ਸੁਪਰਡੈਂਟ ਦਾ, ਜਿਹਨੇ ਪੂਰੇ ਕਰੋਨਾ ਤੋਂ ਲੈ ਕੇ ਕੋਈ ਵੀ ਵੱਡੇ ਉਹਦੇ ਤੱਕ ਕੋਈ ਅਸਤੀਫਾ ਨਹੀਂ ਦਿੱਤਾ, ਉਹਨਾਂ ਨੇ ਇਹਨਾਂ ਤੋਂ ਤੰਗ ਆ ਕੇ ਅਸਤੀਫਾ ਦੇ ਦਿੱਤਾ ਕਿ ਮੈਂ ਇਹ ਗਲਤ ਕੰਮ ਨਹੀਂ ਕਰਨਾ।
ਹੂੰ। ਹੂੰ। ਮਤਲਬ ਕਿ ਸਰਕਾਰ ਪਿਛਲੀਆਂ ਸਰਕਾਰਾਂ ਦੇ ਪੈਰਾਂ 'ਚ ਪੈਰ ਧਰ ਰਹੀ ਆ।
ਬਿਲਕੁਲ ਜੀ, ਬਿਲਕੁਲ। ਮੈਂ ਸਮਝਦਾ ਕਿ ਪਿਛਲੀਆਂ ਸਰਕਾਰਾਂ ਹੁਣ ਤੇ ਜਿਹੜੇ MLA ਰਹੇ ਆ, ਹੋਰ ਰਹੇ ਆ, ਕਿਤੇ ਉਹ ਕਿੱਥੇ ਆਪਾਂ ਤੇ ਸੁਣਿਆ ਨਹੀਂ ਕਦੇ ਵੀ ਕੋਈ ਇਸ ਤਰ੍ਹਾਂ ਦਾ ਟਰੀਟਮੈਂਟ ਇਦਾਂ ਹਸਪਤਾਲਾਂ ਦੇ ਵਿੱਚ। ਹਾਂ, ਉਦੋਂ ਜ਼ਰੂਰ ਸੁਣਿਆ ਸੀ, ਇੱਕ ਸ਼ਾਇਦ ਪਰਲ ਵਾਲਾ ਕੇਸ ਸੀਗਾ ਉਦੋਂ ਕਿ ਇਸ ਤਰੀਕੇ ਦਾ ਹੋਇਆ, ਪਰ ਇਹ ਤੇ ਸ਼ਰੇਆਮ ਹੀ ਮਤਲਬ ਇੱਕ ਜਿਹੜਾ ਸਿਸਟਮ ਨੂੰ ਧੋਖਾ ਦੇਣ ਵਾਲੀ ਗੱਲ ਹੈ ਨਾ।
ਜੀ। ਹੂੰ।
ਆਮ ਕੈਦੀ ਨੂੰ ਤੇ ਉੱਥੇ ਗੋਲੀ ਵੀ ਨਹੀਂ ਮਿਲਦੀ ਚੱਜ ਨਾਲ।
ਹੂੰ। ਮਤਲਬ
ਕੋਈ ਬੰਦਾ ਬਿਮਾਰ ਹੋ ਜਾਏ, ਜਦੋਂ ਤੱਕ ਉਹਦੀ ਜਾਨ ਨਹੀਂ ਨਿਕਲਣ ਵਾਲੀ ਹੁੰਦੀ, ਉਦੋਂ ਤੱਕ ਉਹਦਾ ਟਰੀਟਮੈਂਟ ਨਹੀਂ ਹੁੰਦਾ, ਉਹਨੂੰ ਗੋਲੀ ਨਹੀਂ ਮਿਲਦੀ, ਦਵਾਈ ਨਹੀਂ ਮਿਲਦੀ।
ਹੂੰ। ਬਿਲਕੁਲ ਬਿਲਕੁਲ। ਚਰਚਾ 'ਚ ਹੀ ਮੰਨਦਾ ਜਦੋਂ ਇਹਨਾਂ ਨੇ 1 ਰੁਪਇਆ ਤਨਖਾਹ ਲੈਣ ਦੀ ਗੱਲ ਆਖੀ ਸੀ ਜੀ ਪਹਿਲਾਂ ਸ਼ੁਰੂਆਤ ਦੇ ਵਿੱਚ।
ਨਹੀਂ, ਚਲੋ ਉਹ ਗੱਲ ਠੀਕ ਹੈ, ਉਹ ਜੇ ਤੁਸੀਂ ਤਨਖਾਹ ਨਹੀਂ ਲੈਣੀ, that is another thing, ਪਰ ਉਹ ਤੁਹਾਨੂੰ ਕੋਈ ਲਾਇਸੈਂਸ ਥੋੜੀ ਮਿਲ ਜਾਂਦਾ ਕਿ ਤੁਸੀਂ ਜਿਹੜਾ ਤੁਹਾਨੂੰ ਕੋਈ ਜੁਡੀਸ਼ੀਅਲ ਕਸਟਡੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਸਹੂਲਤਾਂ, ਇਸ ਤਰ੍ਹਾਂ ਦੇ ਟਰੀਟਮੈਂਟ ਜਿਹੜੇ ਮੰਨੋ।
ਹੂੰ।
ਜਾਂ ਫਿਰ ਕੋਈ ਦੱਸੇ ਇਹ ਮੈਡੀਕਲ ਜਾਂ ਫਿਰ ਇਹ ਜਿਹੜਾ ਡਿਪਾਰਟਮੈਂਟ ਹੈ ਜਾਂ ਜਿਹੜਾ ਹਸਪੀਟਲ ਹੈ, ਦੱਸੇ ਕਿ ਤੁਸੀਂ ਪਿਛਲੀ 11 ਤਰੀਕ ਤੋਂ ਲੈ ਕੇ 6 ਤਰੀਕ ਤੱਕ ਕੀ ਪਰਫਾਰਮ ਕੀਤਾ ਇਹਨਾਂ ਤੇ।
ਬਿਲਕੁਲ ਬਿਲਕੁਲ। ਹੂੰ। ਹੂੰ।
ਕੱਲੀ ਹੁਣ ਸਿਰਫ ਇੱਕ ਡਾਇਗਨੋਸ ਲਈ ਜਾਂ ਕੋਈ ਉੱਥੇ ਇਨਵੈਸਟੀਗੇਸ਼ਨ ਲਈ ਤਾਂ ਨਹੀਂ ਤੁਸੀਂ ਇੰਨਾ ਟਾਈਮ ਰੱਖ ਸਕਦੇ।
ਹੂੰ।
ਇਨਵੈਸਟੀਗੇਸ਼ਨ ਹੁੰਦੀ ਹੈ ਇੱਕ ਦਿਨ ਦੀ, 2 ਦਿਨਾਂ ਦੀ।
ਹਾਂ ਮਾਨਕ ਜੀ, ਪਰ ਸਵਾਲ ਇਹ ਵੀ ਹੈ ਕਿ ਪਟਿਆਲੇ ਤੋਂ ਹੀ ਸਿਹਤ ਮੰਤਰੀ ਤੇ ਉਹਨਾਂ ਦੇ ਨੱਕ ਦੇ ਹੇਠ ਇੰਨਾ ਕੁਝ ਹੋ ਰਿਹਾ, ਤਾਂ ਫਿਰ ਹਾਲਾਤਾਂ ਤੇ ਸਵਾਲ ਤਾਂ ਖੜੇ ਹੋਣਗੇ। ਪੂਰਾ ਪੰਜਾਬ ਤਾਂ ਦੂਰ ਦੀ ਗੱਲ ਹੈ, ਜੇਕਰ ਉਹਨਾਂ ਆਪਣੇ ਸ਼ਹਿਰ ਦੇ ਵਿੱਚ ਹੀ ਕੁਝ ਹੋ ਰਿਹਾ ਜੀ।
ਨਹੀਂ, ਜਿਹੜੇ ਸਿਹਤ ਮੰਤਰੀ ਨੇ ਸਾਡੇ, ਉਹ ਬੜੇ ਇਨਕੈਪੇਬਲ ਨੇ ਇਹਨਾਂ ਚੀਜ਼ਾਂ ਲਈ। ਉਹ ਸਿਰਫ ਗੱਲਾਂ ਕਰਦੇ ਨੇ। ਉਹਨਾਂ ਨੇ ਸਵੇਰ ਦਾ ਕਿਸੇ ਪੱਤਰਕਾਰ ਦਾ ਫੋਨ ਨਹੀਂ ਚੱਕਿਆ ਤੇ ਨਾ ਹੀ ਉਹ ਇਸ ਗੱਲ ਤੇ ਜਵਾਬ ਦੇ ਰਹੇ ਨੇ।
ਹੂੰ
ਉਹਨਾਂ ਨੂੰ ਸਾਰਾ ਕੁਝ ਪਤਾ ਹੈ ਇਹ।
ਹੂੰ
ਉਹ ਵੀ ਤਾਂ ਇੱਥੇ ਹੀ ਰਹਿੰਦੇ ਆ, ਹੁਣ ਨਾਲ ਹੀ ਤਾਂ ਰਹਿੰਦੇ ਆ। ਰਜਿੰਦਰਾ ਹਸਪੀਟਲ ਤੋਂ ਕਿੰਨੀ ਕੁ ਦੂਰ ਆ ਉਹਨਾਂ ਦਾ ਘਰ?
ਬਿਲਕੁਲ ਜੀ।
ਸਾਰਾ ਕੁਝ ਪਤਾ ਹੈ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਹੋ ਰਿਹਾ। ਉਹ ਆਪਣੀ ਹਰ ਸਟੇਟਮੈਂਟ ਦੇ ਵਿੱਚ ਰਜਿੰਦਰਾ ਹਸਪੀਟਲ ਦੀ ਗੱਲ ਕਰਦੇ। ਉਹਨਾਂ ਨੂੰ ਕਿਵੇਂ ਨਹੀਂ ਪਤਾ ਕਿ ਇੱਥੇ ਉਹਨਾਂ ਦਾ ਕਲੀਗ ਜਿਹੜਾ ਹੈਗਾ ਉਹ ਬਿਨਾਂ ਗੱਲ ਤੋਂ ਬੈਠਾ?
ਹੂੰ।
ਮਤਲਬ ਕੋਈ ਵੀ ਤੁਸੀਂ ਇੱਕ ਪੇਸ਼ੈਂਟ ਦਿਖਾਓ ਜਿਹੜਾ ਕਿ ਬਿਨਾਂ ਟਰੀਟਮੈਂਟ ਤੋਂ, ਬਿਨਾਂ ਕਿਸੇ ਸਰਜਰੀ ਤੋਂ ਇਸ ਤਰੀਕੇ ਦੇ ਨਾਲ ਪਾ ਰੱਖਿਆ ਹੋਵੇ।
ਹਾਂ, ਮਤਲਬ ਤੁਸੀਂ ਮਹੀਨਾ ਮਹੀਨਾ, ਹਫ਼ਤੇ ਹਫ਼ਤੇ ਤਰੀਕੇ ਨਾਲ ਵੀ ਟਪਾ ਰਹੇ ਹੋ ਸਿਰਫ ਟੈਸਟਾਂ ਦੇ ਨਾਮ ਤੇ।
ਹਾਂ, ਮੈਂ ਹਫਤਾ ਕਿਉਂ ਜੀ, 31 ਦਿਨ ਹੋ ਗਏ ਅੱਜ।
ਹੂੰ ਹੂੰ ਮਤਲਬ ਮਹੀਨਾ ਉਹ ਪਾ ਕੇ ਤੇ ਹਫ਼ਤਾ ਇਹ ਹੋ ਗਿਆ ਜੀ।
ਮਹੀਨੇ ਤੋਂ ਉੱਪਰ। ਹਾਂਜੀ।
ਹੂੰ ਹੂੰ ਤੇ ਹੁਣ ਤੁਸੀਂ ਮਾਨਕ ਜੀ ਮੰਗ ਕੀ ਕਰ ਰਹੇ ਹੋ ਫਿਰ ਮੁੱਖ ਮੰਤਰੀ ਮਾਨ ਸਾਹਿਬ ਤੋਂ?
ਮੁੱਖ ਮੰਤਰੀ ਤੋਂ ਕੀ, ਮੁੱਖ ਮੰਤਰੀ ਸਾਹਿਬ ਨੇ ਕੁਝ ਨਹੀਂ ਕਰਨਾ ਜੀ ਇਹਦੇ ਚ, ਪਤਾ ਹੀ ਹੈ ਉਹਨਾਂ ਨੂੰ, ਚੁੱਪ ਕਰ ਲੈਣਗੇ। ਜਿਹੜਾ ਇਹਨਾਂ ਦਾ ਸਟੈਂਡਰਡ ਤਰੀਕਾ ਹੈ ਕਿ ਚੁੱਪ ਕਰ ਜਾਓ, ਬਿਲਕੁਲ ਬੋਲੋ ਹੀ ਨਾ ਕੁਛ, ਜਿਵੇਂ ਬਾਕੀ ਗੱਲਾਂ ਤੇ ਕਰਦੇ ਨੇ।
ਹੂੰ
ਮੈਂ ਤਾਂ ਇਹੀ ਮੰਗ ਕਰਦਾ ਜੀ, ਸੁਣਨਗੇ ਜੇ ਇਹਨਾਂ ਨੂੰ ਮਾੜੀ ਮੋਟੀ ਹੈ ਕਿ ਇਹਨਾਂ ਤੇ ਐਕਸ਼ਨ ਲਓ।
ਜੀ।
ਜਿਹੜੇ ਤੁਹਾਡੇ ਜੇ ਤੁਹਾਡੀ ਪਹਿਲੀ ਗੱਲ ਤੇ ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਰੇਖੀ ਜੀ ਨੂੰ ਇਹਨਾਂ ਨੇ ਬੁਲਾਇਆ ਸੀ ਸੀਐਮਓ, ਤਾਂ ਇਹਨਾਂ ਦੀ ਸਾਰਾ ਕੁਝ ਇਹਨਾਂ ਦੀ ਨਿਗਾਹ 'ਚ ਹੀ ਹੈ।
ਹੂੰ
ਉਸ ਤੋਂ ਬਾਅਦ ਐਡਮਿਸ਼ਨ ਦੁਬਾਰਾ ਹੋਈ ਇਹਨਾਂ ਦੀ, ਤੇ ਉਹ ਜੇ ਨਹੀਂ ਪਤਾ ਤੇ ਫਿਰ ਇਹਨਾਂ ਤੇ ਜਿਹੜੇ ਐਕਸ਼ਨ, ਜਿਹੜੇ ਕੋਈ ਮੈਡੀਕਲ ਜੋ ਆਫੀਸਰਸ ਨੇ ਤੁਹਾਡੇ ਜਾਂ ਜਿਹੜੇ ਹੋਰ ਡਿਪਾਰਟਮੈਂਟ ਜੇਲ੍ਹ ਦੇ ਆਫੀਸਰਸ ਨੇ ਜਿਨ੍ਹਾਂ ਨੇ ਬਿਨਾਂ ਕਿਸੇ ਬਿਮਾਰੀ ਤੋਂ ਇਹਨਾਂ ਨੂੰ ਰੱਖੀ ਰੱਖਿਆ, ਪਤਾ ਕਰੋ ਵੀ ਕੀ ਲਿਆ ਇਹਨਾਂ ਤੋਂ
ਹੂੰ ਹੂੰ
ਤੇ ਉਹਨਾਂ ਤੇ ਐਕਸ਼ਨ ਲਓ।
ਬਿਲਕੁਲ ਜੀ, ਬਿਲਕੁਲ।
ਜੇ ਚੁੱਪ ਕਰਦੇ ਹੋ ਤਾਂ ਲੋਕ ਇਹੀ ਸਮਝਣਗੇ ਵੀ ਭਾਈ ਇਹ ਮੁੱਖ ਮੰਤਰੀ ਦੀ ਨਿਗਾਹ ਦੇ ਵਿੱਚ ਹੀ ਹੋਇਆ, ਜਿਹੜਾ ਆਪਣੇ ਅਰਬਪਤੀ ਐਮਐਲਏ ਨੂੰ ਉੱਥੇ ਏਸੀ ਦੇ ਵਿੱਚ ਪਾ ਰੱਖਿਆ ਜੁਡੀਸ਼ੀਅਲ ਕਸਟਡੀ 'ਚ ਹੋਣ ਦੇ ਬਾਵਜੂਦ।
ਹੂੰ ਮਤਲਬ ਕਿਤੇ ਇਹ ਤਾਂ ਨਹੀਂ ਹੋ ਰਿਹਾ ਮਾਨਕ ਜੀ ਕਿ ਚੋਣਾਂ ਹੈਗੀਆਂ ਸੀ ਤੇ ਚੋਣਾਂ ਫੇਰ ਆਉਣ ਜਾ ਰਹੀਆਂ ਤੇ ਕਿਤੇ ਅਰਬਪਤੀ ਐਮਐਲਏ ਤੋਂ ਕੁਝ ਫੰਡ ਫੁੰਡ ਲੈਣੇ ਹੋਣ?
ਨਹੀਂ ਦੇਖੋ, ਫਾਈਨੈਂਸਰ ਤੇ ਹੈਗਾ ਹੀ ਉਹ ਇਹਨਾਂ ਦੇ ਤਾਂ ਹੁਣ ਸਾਰਿਆਂ ਨੂੰ ਪਤਾ ਕਿ ਉਹ ਜਿਹੜੇ ਗੱਜਨ ਮਾਜਰਾ ਸਾਹਿਬ ਨੇ ਉਹਨਾਂ ਦੇ ਫਾਈਨੈਂਸਰ ਨੇ, one among the financiers of Aam Aadmi Party.
ਹੂੰ ਹੂੰ ਬਿਲਕੁਲ ਜੀ।
ਇਹਦੇ 'ਚ ਤਾਂ ਕੋਈ ਰੌਲਾ ਹੀ ਨਹੀਂ। ਹਾਂਜੀ,
ਜੀ, ਤਾਂ ਸਮਾਂ ਲਈ ਬਹੁਤ ਬਹੁਤ ਧੰਨਵਾਦ ਮਾਨਕ ਜੀ।
Thank you ਜੀ, thank you.